ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਬਹੁਤ ਵਧੀਆ। ਤੇ ਜਿਵੇਂ ਕਿ ਸਾਰੇ ਪੰਜਾਬ ਤੇ ਤੁਹਾਨੂੰ ਪਤਾ ਹੀ ਹੈ ਪਾਣੀ ਆਇਆ ਹੋਇਆ, ਤੇ ਆਪਣਾ ਹੈਗਾ ਫਰੀਦਕੋਟ ਏਰੀਆ, ਤੇ ਇੰਨਾ ਪਾਣੀ ਤਾਂ ਕੋਈ ਨਹੀਂ ਆਇਆਗਾ, ਤੇ ਪਰ ਦੇਖੋ ਆ ਸੇਮ ਲੱਗਦੀ ਆ ਵੀ ਸਾਰੇ ਪੱਠੇ ਮਰ ਗਏ ਆ। ਤੁਹਾਨੂੰ ਅੱਗੇ ਚੱਲ ਕੇ ਖੂਹੀ ਦਾ ਹਾਲ ਵੀ ਦਿਖਾਵਾਂਗੇ, ਆ ਪੱਠਿਆਂ ਦਾ ਕੀ ਹਾਲ ਹੋ ਗਿਆ। ਬਾਜਰਾ ਬੂਜਰਾ ਸਭ ਮੱਚ ਗਿਆ, ਕੱਲੀ ਜਵਾਰ ਰਹਿ ਗਈ ਆ। ਤੇ ਝੋਨੇ ਦਾ ਕੀ ਨੁਕਸਾਨ ਹੋਇਆ ਤੁਹਾਨੂੰ ਇਹ ਵੀ ਦਿਖਾਉਣੇ ਆ। ਆ ਝੋਨਿਆਂ ਨੂੰ ਬੂਰ ਪਿਆ ਹੋਇਆ, ਕਣੀਆਂ ਪੈਣ ਦੇ ਕਾਰਨ ਬੂਰ ਮਤਲਬ ਝੜ ਚੁੱਕਿਆ। ਬੂਰ ਝੜਨ ਝੜ ਤਾਂ ਗਿਆ ਤੇ ਝੋਨੇ ਦੇ ਵਿੱਚ ਨੁਕਸਾਨ ਹੋ ਰਿਹਾ। ਦੇਖੋ ਮੁੰਜਰਾਂ, ਇਹ ਮੁੰਜਰਾਂ ਕਿੰਨੀਆਂ ਕਾਲੀਆਂ ਹੋ ਗਈਆਂ। ਝੋਨੇ ਦੀ ਜਿਹੜੀ ਕੁਆਲਿਟੀ ਸੀ ਬਿਲਕੁਲ ਖਤਮ ਹੋ ਚੁੱਕੀ ਆ। ਤੇ ਜਿਹਨੂੰ ਆਪਾਂ ਕਹਿ ਦਿੰਦੇ ਆ ਫੱਕ ਵੀ ਮਤਲਬ ਥੋਥਾ ਵੀ ਝੋਨਾ ਹੋ ਚੁੱਕਿਆ ਏ। ਬਹੁਤ ਵੱਡੇ ਪੱਧਰ ਤੇ ਕਹਿ ਸਕਦੇ ਆ ਮੁੰਜਰਾਂ ਥੋਥੀਆਂ ਹੋ ਗਈਆਂ। ਤੇ ਨੁਕਸਾਨ ਤਾਂ ਹੋਇਆ ਇੱਥੇ ਵੀ ਆਪਣੇ ਫਰੀਦਕੋਟ ਏਰੀਏ 'ਚ, ਪਰ ਕਈਆਂ ਪਿੰਡਾਂ 'ਚ, ਮਾਝੇ ਏਰੀਏ 'ਚ ਪਾਣੀ ਬਹੁਤ ਜ਼ਿਆਦੇ ਆ। ਇੱਥੇ ਤਾਂ ਕੁਛ ਵੀ ਨਹੀਂ ਗਾ, ਪਰ ਨੁਕਸਾਨ ਬਹੁਤ ਆ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਅੱਗੇ ਚੱਲ ਕੇ ਆਪਣੀ ਮੋਟਰ ਵਾਲੀ ਖੂਹੀ ਦਾ ਹਾਲ। ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਸੀ। ਆਹ ਦੇਖੋ ਕੁਆਲਿਟੀ ਬਿਲਕੁਲ ਲੋ ਹੋ ਚੁੱਕੀ ਆ, ਬਿਲਕੁਲ ਹੀ ਨਹੀਂ ਕੁਆਲਿਟੀ ਰਹਿ ਗਈ ਝੋਨੇ ਦੀ। ਤੇ ਆਹ ਦੇਖੋ ਆਹ ਫੋਕ, ਆਹ ਦੇਖੋ ਪੂਰੀ ਦੀ ਪੂਰੀ ਮੁੰਜਰ, ਕਿੰਨੀਆਂ ਹੀ ਇਹ ਇਸ ਤਰ੍ਹਾਂ ਦੀਆਂ ਮੁੰਜਰਾਂ ਤੁਹਾਨੂੰ ਦਿਖਾਈ ਦੇਣਗੀਆਂ। ਬਹੁਤ ਮੁੰਜਰਾਂ ਜਿਹੜੀਆਂ ਕਿ ਹੋ ਚੁੱਕੀਆਂ ਖਰਾਬ। ਝੋਨੇ ਦੀ ਕੁਆਂਟਿਟੀ ਘੱਟ ਜੂਗੀ ਤੇ ਝੋਨੇ ਦੀ ਕੁਆਲਿਟੀ ਘੱਟ ਜਾਣੀ ਆ। ਆ ਦੇਖੋ ਗਾਇਸ, ਆਪਾਂ ਪਹਿਲਾਂ ਮੈਂ ਤੁਹਾਨੂੰ ਦੱਸ ਬੈਠੀ ਸੀ ਕਿ ਪੰਦਰਾਂ ਫੁੱਟ ਖੂਹੀ ਆ, ਪਰ ਇਹ ਹੈਗੀ ਆ ਦਸ ਫੁੱਟ ਖੂਹੀ, ਤੇ ਪਾਣੀ ਦੋ ਕੁ ਫੁੱਟ ਮਤਲਬ ਰਹਿ ਗਿਆ ਹੈ, ਬਾਕੀ ਅੱਠ ਫੁੱਟ ਇਹ ਪਾਣੀ ਤਾਂ ਆ ਚੁੱਕਿਆ ਏ। ਬਾਰਾਂ ਤੇਰਾਂ ਫੁੱਟ ਤੇ ਤਾਂ ਆਪਣੇ ਪਹਿਲਾਂ ਹੀ ਪਾਣੀ ਸੀਗਾ, ਤੇ ਹੁਣ ਅੱਠ ਫੁੱਟ ਤਾਂ ਪਲੱਸ ਹੋ ਚੁੱਕਿਆ। ਤੇ ਆਹ ਦੇਖੋ ਨਾਲ ਖਾਰਾਂ ਦਾ ਹਾਲ, ਆਹ ਦੇਖੋ ਵੀ ਆਹ ਧਰਤੀ, ਇਹ ਕੋਈ ਬਾਹਲੇ ਕੋਈ ਮੀਂਹ ਵੀ ਨਹੀਂ ਆਪਾਂ ਕਹਿ ਸਕਦੇ, ਪਤਾ ਨਹੀਂ ਵੀ ਅੰਦਰੋਂ ਹੀ ਕੀ ਚੱਕਰ ਬਣ ਗਿਆ ਧਰਤੀ ਨੂੰ, ਸਮਝ ਨਹੀਂ ਆਇਆ। ਆਹ ਤੇੜਾਂ ਮਤਲਬ ਤੁਹਾਨੂੰ ਨਜ਼ਰ ਆ ਹੀ ਰਹੀਆਂ। ਤੇ ਆਜੋ ਗਾਇਸ, ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਮੋਟਰ ਵੀ। ਆਪਣੀ ਮੋਟਰ ਸੀ ਜਿਹੜੀ ਉਹ ਵੀ ਡੁੱਬ ਗਈ ਸੀਗੀ ਪਾਣੀ 'ਚ।
ਆ ਆਪਣੀ ਇੱਥੇ ਖੂਹੀ 'ਚ ਮੋਟਰ ਸੀਗੀ, ਪੰਜ ਫੁੱਟ ਖੂਹੀ ਤੋਂ ਤਾਂਹ ਸੀ ਤੇ ਪੰਜ ਫੁੱਟ ਮਤਲਬ ਸੈਂਟਰ ਜੇ 'ਚ ਰੱਖੀ ਸੀ ਆਪਾਂ। ਦਸ ਫੁੱਟ ਦੀ ਆਪਣੀ ਖੂਹੀ ਆ, ਸੈਂਟਰ ਜੇ 'ਚ ਰੱਖੀ ਸੀ। ਪਾਣੀ 'ਚ ਡੁੱਬਣ ਕਾਰਨ ਫਿਰ ਆਪਾਂ ਕੱਢ ਕੇ, ਚਲੋ ਮੋਟਰ ਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ, ਤੇ ਚਲੋ ਕੱਢ ਕੇ ਬਾਹਰ ਲਾ ਲਈ ਆ। ਤੇ ਮਤਲਬ ਕਾਫੀ ਹੱਦ ਤੱਕ ਨੁਕਸਾਨ ਹੋ ਗਿਆ ਝੋਨਿਆਂ ਦੀ, ਝੋਨਿਆਂ ਦੀ ਮਤਲਬ ਕੁਆਲਿਟੀ ਦਾ ਨੁਕਸਾਨ ਹੋ ਗਿਆ ਆਪਣੀ। ਤੇ ਜਿਹੜੇ ਕੋਈ ਹੁਣ ਪੱਠੇ ਸੀਗੇ, ਪੱਠੇ ਬਿਲਕੁਲ ਸਾਰੇ ਆਪਣੇ ਮੱਚ ਚੁੱਕੇ ਆ। ਤੇ ਜਿਨ੍ਹਾਂ ਨੇ ਤਾਂ ਮੋਟਰਾਂ ਕੱਢ ਲਈਆਂ ਬਚ ਗਈਆਂ, ਜਿਨ੍ਹਾਂ ਨੇ ਨਹੀਂ ਕੱਢੀਆਂ ਉਹਨਾਂ ਦੀਆਂ ਮੋਟਰਾਂ ਵੀ ਸੜ ਚੁੱਕੀਆਂ। ਤੇ ਚਲੋ ਗਾਈਸ, ਹੁਣ ਆਪਾਂ ਤੁਹਾਨੂੰ ਅੱਗੇ ਫਸਲ ਦਿਖਾਉਣੇ ਆ ਆਪਣੀ, ਤੇ ਆ ਜਾਓ। ਚਲੋ ਗਾਈਸ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਖੇਤ। ਖੇਤਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਪਿਆ ਏ, ਬਹੁਤ ਜ਼ਿਆਦਾ। ਖਾਲੇ ਖੂਲੇ ਸਭ ਟੁੱਟੇ ਪਏ ਆ। ਹਾਂ, ਸਾਰੇ ਖਾਲੇ ਟੁੱਟ ਗਏ ਆ। ਬਸ ਝੋਨਿਆਂ ਦੀ ਕੁਆਲਿਟੀ ਚਲੀ ਗਈ ਆ, ਹੋਰ ਤਾਂ ਚਲੋ ਹਨਾ ਜਿਹੜਾ ਨੁਕਸਾਨ ਹੋਣਾ ਸੀ ਹੋ ਹੀ ਜਾਣਾ। ਜੋ ਪਰਮਾਤਮਾ ਨੇ ਜਿੱਥੇ ਰੱਖਣਾ ਉੱਥੇ ਬੰਦਾ ਰੱਖ ਰੱਖ ਰਹਿੰਦਾ ਏ। ਅੱਗੇ ਜਿੰਨਾ ਮਰਜ਼ੀ ਬੰਦਾ ਸੋਚ ਲਏ ਵੀ ਆਪਾਂ ਅੱਗੇ ਹੋ ਜਾਂਗੇ, ਆਪਾਂ ਆਹ ਕੰਮ ਕਰ ਲਾਂਗੇ, ਆਹ ਕੰਮ ਕਰ ਲਾਂਗੇ, ਪਰ ਨਹੀਂ, ਜਿੱਥੇ ਉਸ ਪਰਮਾਤਮਾ ਨੇ ਰੱਖਣਾ ਬੰਦੇ ਨੂੰ ਉੱਥੇ ਹੀ ਰਹਿਣਾ ਪੈਂਦਾ। ਆਹ ਦੇਖੋ ਆਪਣਾ ਖਾਲਾ ਜਿਹੜਾ ਸਾਰਾ ਟੁੱਟ ਕੇ ਵਿੱਚ ਪੱਕਾ ਖਾਲਾ ਡਿੱਗ ਗਿਆ। ਆਹ ਸਾਰੀਆਂ ਖਰ ਗਈਆਂ ਵੱਟਾਂ ਵੁੱਟਾਂ, ਆਹ ਸਾਰੀਆਂ ਤੁਸੀਂ ਦੇਖ ਸਕਦੇ ਆ। ਆਹ ਸਾਰੀਆਂ ਵੱਟਾਂ ਖਾਲੇ ਸਭ ਇੱਕ ਹੋ ਗਏ ਆ। ਸਾਰੇ ਝੋਨੇ ਦਿਖਾਓ। ਵਾਹਿਗੁਰੂ ਸਾਰਿਆਂ ਤੇ। ਆ ਦੇਖੋ ਕੀ ਹਾਲ ਹੋਏ ਪਏ ਆ ਸਾਰੇ ਝੋਨਿਆਂ ਦੇ, ਵੱਟਾਂ ਦੇ, ਕੋਈ ਹਾਲ ਨਹੀਂ ਰਹਿ ਗਏ ਵੀਰਿਓ।
ਪਈਆਂ ਪਈਆਂ ਸਾਰੀਆਂ ਪਈਆਂ ਪਈਆਂ ਸਾਰੀਆਂ ਖਰਾਬ ਹੋਈਆਂ ਪਈਆਂ। ਤੇ ਆਪਾਂ ਤੁਹਾਨੂੰ ਇਹ ਕਹਿ ਰਹੇ ਸੀਗੇ, ਚਲੋ ਨੁਕਸਾਨ ਤਾਂ ਜਿਹੜਾ ਹੋਣਾ ਉਹ ਤਾਂ ਹੋ ਹੀ ਜਾਂਦਾ ਹਨਾ, ਵੀ ਆਪਣਾ ਤਾਂ ਚਲੋ ਕੋਈ ਐਡੇ ਵੱਡੇ ਪੱਧਰ ਤੇ ਨੁਕਸਾਨ ਨਹੀਂ ਹੋਇਆ ਆਪਣਾ, ਤੇ ਨੁਕਸਾਨ ਹੋਇਆ ਮੇਰੇ ਜਿਹੜੇ ਮਾਝੇ ਵਾਲੇ ਵੀਰ ਆ, ਮਾਝੇ 'ਚ ਜ਼ਿਆਦਾ ਨੁਕਸਾਨ ਹੋਇਆ, ਮਾਲਵਾ ਤਾਂ ਫਿਰ ਵੀ ਚਲੋ ਬਚਿਆ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਮੇਰੇ ਭੈਣ ਭਰਾ ਹਨਾ ਹੈਲਪ ਕਰ ਸਕਣ, ਉਹਨਾਂ ਦੀ ਮਾਝੇ ਵਾਲਿਆਂ ਦੀ ਹੈਲਪ ਕੀਤੀ ਜਾਵੇ। ਜਿਹੜੇ ਜਿਹੜੇ ਹੜ੍ਹ ਦੇ ਪੀੜਤ ਭੈਣ ਭਰਾ ਏ, ਉਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਉਹ ਬਹੁਤ ਜ਼ਿਆਦਾ ਇਸ ਟਾਈਮ ਤੇ ਬਿਲਕੁਲ ਬਿਲਕੁਲ ਹੀ ਮਤਲਬ ਖਤਮ ਹੋ ਚੁੱਕੇ ਆ, ਕਿਉਂਕਿ ਫਸਲਾਂ ਉਹਨਾਂ ਦੀਆਂ ਮਰ ਚੁੱਕੀਆਂ, ਠੀਕ ਆ। ਫਸਲ ਦੇ ਨਾਲ ਹੀ ਜ਼ਿਮੀਂਦਾਰ ਹੁੰਦਾ ਏ। ਛੇ ਮਹੀਨਿਆਂ ਦੀ ਫਸਲ ਇੱਕ ਫਸਲ ਹੁੰਦੀ ਹੈ ਤੇ ਛੇ ਮਹੀਨੇ ਉਹਨੇ ਆਪਦਾ ਪਰਿਵਾਰ ਵੀ ਚਲਾਉਣਾ ਹੁੰਦਾ ਤੇ ਉਹਨੇ ਆਪਦੀ ਫਸਲ ਵੀ ਪਾਲਣੀ ਹੁੰਦੀ ਆ ਹਨਾ। ਤੇ ਦੇਖੋ ਵੀ ਹੁਣ ਫਸਲ ਵੀ ਮਰ ਚੁੱਕੀ ਆ ਤੇ ਵੱਡੇ ਪੱਧਰ ਤੇ ਇਸ ਧਰਤੀ ਮਾਂ ਦਾ ਨੁਕਸਾਨ ਹੋ ਚੁੱਕਿਆ, ਕਿਉਂਕਿ ਪਾਣੀ ਆ ਚੁੱਕਿਆ, ਖਾਰਾਂ ਬਹੁਤ ਪੈ ਗਈਆਂ ਤੇ ਜ਼ਮੀਨ ਵੀ ਉਹਨਾਂ ਨੂੰ ਸੈੱਟ ਕਰਨੀ ਪਊਗੀ। ਉਹਨਾਂ ਨੂੰ ਤਾਂ ਕਾਫੀ ਟਾਈਮ ਲੱਗ ਜਾਣਾ ਹੁਣ ਸਟੈਂਡ ਹੁੰਦੇ। ਤੇ ਜਿੰਨੇ ਵੀ ਮੇਰੇ ਭੈਣ ਭਰਾ ਮਦਦ ਕਰ ਸਕਦੇ ਆ, ਵੀ ਉਹਨਾਂ ਦੀ ਜਿੰਨੀ ਵੀ ਮਦਦ ਕਰ ਸਕਦੇ ਆ, ਜਿਹੜੇ ਹੜ੍ਹ ਦੇ ਪੀੜਤ ਹੈਗੇ ਆ, ਵੀ ਉਹਨਾਂ ਦੀ ਓਨੀ ਓਨੀ ਮਦਦ ਕੀਤੀ ਜਾਵੇ, ਕਿਉਂਕਿ ਦੇਖੋ ਇੱਕ ਫਸਲ ਮਰ ਜੇ ਤਾਂ ਬਹੁਤ ਨੁਕਸਾਨ ਹੁੰਦਾ ਤੇ ਨਾਲ ਉਹਨਾਂ ਦੀ ਜ਼ਮੀਨ ਦਾ ਵੀ ਨੁਕਸਾਨ ਹੋ ਚੁੱਕਿਆ, ਪਸ਼ੂਆਂ ਦਾ ਵੀ ਨੁਕਸਾਨ ਹੋ ਚੁੱਕਿਆ ਏ। ਤੇ ਦੇਖੋ ਵੀ ਜਿਹੜਾ ਬੰਦਾ ਪਸ਼ੂਆਂ ਦਾ ਦੁੱਧ ਪਾ ਕੇ ਗੁਜ਼ਾਰਾ ਕਰ ਲੈਂਦਾ ਹਨਾ, ਜ਼ਿਮੀਂਦਾਰ ਕੋਲੇ ਬਸ ਦੋ ਹੀ ਗੱਲਾਂ ਹੁੰਦੀਆਂ, ਜਾਂ ਤਾਂ ਫਸਲ ਹੁੰਦੀ ਆ ਤੇ ਜਾਂ ਪਸ਼ੂ ਹੁੰਦੇ ਆ, ਕਿਉਂਕਿ ਇਹ ਤੁਹਾਨੂੰ ਵੀ ਪਤਾ ਵੀ ਜ਼ਿਮੀਂਦਾਰ ਕੋਈ ਜਾ ਕੇ ਦਿਹਾੜੀ ਤਾਂ ਕਰ ਨਹੀਂ ਸਕਦਾ ਹਨਾ। ਤੇ ਤਾਂ ਕਰਕੇ ਮੇਰੀ ਸਾਰੇ ਹੱਥ ਜੋੜ ਕੇ ਜਿਹੜੇ ਫੋਰਨ ਕੰਟਰੀ ਦੇ ਵਿੱਚ ਬੈਠੇ ਆ ਮੇਰੇ ਭੈਣ ਭਰਾ ਹਨਾ, ਵੀ ਆਪਣੀ ਧਰਤੀ ਨਾਲ ਜਿਹੜੇ ਜੁੜੇ ਆ ਹਨਾ, ਇਹ ਗੁਰੂਆਂ ਦੀ ਧਰਤੀ ਨਾਲ ਜਿਹੜੇ ਵੀ ਜੁੜੇ ਆ, ਪੰਜਾਬ ਦੀ ਧਰਤੀ ਨਾਲ, ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਫਿਰ ਤੋਂ ਵੀ ਪਲੀਜ਼ ਹੈਲਪ ਕੀਤੀ ਜਾਵੇ ਜਿਨ੍ਹਾਂ ਜਿਨ੍ਹਾਂ ਦੇ ਜਿਨ੍ਹਾਂ ਦੇ ਪਾਣੀ ਨਾਲ ਸਭ ਕੁਝ ਤਬਾਹੀ ਹੋ ਚੁੱਕੀ ਆ। ਧੰਨਵਾਦ, ਸਤਿ ਸ੍ਰੀ ਅਕਾਲ ਮੇਰੇ ਵੀਰਿਓ।